ਬਲਵਿੰਦਰ ਕੁਮਾਰ।
ਬਲਵਿੰਦਰ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ, ਇਹ ਕਿੱਦਾਂ ਹੋ ਗਿਆ?
ਅਸੀਂ ਨੰਗਲ ਤੋਂ ਜਾ ਰਹੇ ਤੇ ਜੀ ਘਰ ਨੂੰ।
ਕਿੱਥੇ ਘਰ ਤੁਹਾਡਾ?
ਬੰਦਲਹਿਰੀ ਹੈ ਜੀ।
ਹਾਂ।
ਆਪਣਾ ਕੀ ਕਹਿੰਦੇ ਫਲਾਈਓਵਰ ਦੇ ਥੋੜ੍ਹੀ ਜਿਹੀ ਅੱਗੇ ਜਾ ਕੇ ਨਾ ਜੀ, ਅਸੀਂ ਬਾਈਕ 'ਤੇ ਚੱਲੇ ਵੇ ਤੇ ਡੋਰ ਫਸੀ ਤਾਂ ਗਰਦਨ ਕੱਟ ਹੋ ਗਈ।
ਕਾਫੀ ਕੱਟ ਹੋ ਗਈ ਹੈ।
ਹਾਂਜੀ।
ਕਿੰਨੇ ਕੁ ਟਾਂਕੇ ਲੱਗੇ? ਲੱਗਣ ਦਾ ਨਹੀਂ ਦੱਸਿਆ ਡਾਕਟਰ ਸਾਹਿਬ ਕੀ ਕਹਿ ਰਹੇ?
ਉਹ ਕਰਨ ਲੱਗੇ ਜੀ ਹੁਣ ਟਰੀਟਮੈਂਟ ਜਿਹਾ।
ਇਹਦਾ ਨਾਮ ਕੀ ਹੈ ਮੁੰਡੇ ਦਾ?
ਇਹਦਾ ਬਲਵਿੰਦਰ ਸਿੰਘ ਹੈ।
ਇੱਕ ਮੋਟਰਸਾਈਕਲ ਕਿਹੜਾ ਸੀ ਤੁਹਾਡੇ ਕੋਲ?
ਸਪਲੈਂਡਰ।
ਤੁਸੀਂ ਵੀ ਨਾਲ ਸੀਗੇ?
ਹਾਂਜੀ।
ਤੁਹਾਡਾ ਬਚਾਅ ਹੈ?
ਹਾਂਜੀ, ਥੋੜ੍ਹੀ ਜਿਹੀ ਲੱਗੀ।
ਕਿਆ ਨਾਮ ਹੈ ਜੀ?
ਮੇਰਾ ਤਾਂ ਨਾਮ ਸੁਖਦੇਵ ਸਿੰਘ ਹੈ।
ਸੁਖਦੇਵ ਜੀ, ਇਹ ਚਾਈਨਾ ਡੋਰ ਅੱਜ ਕੱਲ੍ਹ ਕਾਫੀ ਲੋਕਾਂ ਨੂੰ ਜ਼ਖਮੀ ਕਰੇ।
ਬਾਈ ਜੀ ਬਹੁਤ ਲੋਕ ਇੰਨੇ ਲਾਪਰਵਾਹ ਇਹਦੇ ਪ੍ਰਤੀ ਨਾ, ਕਿ ਹਰ ਇੱਕ ਦਾ ਬੱਚਾ ਤੁਹਾਡਾ ਵੀ ਹੋ ਸਕਦਾ, ਮੇਰਾ ਵੀ ਹੋ ਸਕਦਾ, ਕਿਸੇ ਦਾ ਵੀ ਇਹ ਨਹੀਂ ਵੀ ਹੋ ਸਕਦਾ। ਪਰ ਲੇਕਿਨ ਪਤਾ ਨਹੀਂ ਪ੍ਰਸ਼ਾਸਨ ਕਿਆ ਕਰਦੇ, ਧੜੱਲੇ ਨਾਲ ਵਿਕ ਰਹੀਆਂ ਡੋਰਾਂ ਮਾਰਕੀਟ 'ਚ।
ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿਣਾ ਇਹੀ ਚਾਹੁੰਦੇ ਪ੍ਰਸ਼ਾਸਨ ਨੂੰ ਵੀ ਬੰਦ ਹੋਣੀ ਚਾਹੀਦੀ ਹੈ।
ਕਾਫੀ ਹਾਦਸੇ ਹੋਏ ਨਾ?
ਕਾਫੀ ਕੇ ਬਹੁਤ ਜ਼ਿਆਦਾ ਜੀ। ਨਵੇਂ ਨਵੇਂ ਮੁੰਡਿਆਂ ਦੇ ਗਲ ਕੱਟ ਹੋ ਰਹੀ, ਸ਼ਰੇਆਮ ਮਾਂ ਬਾਪ ਇੱਕ ਇੱਕ ਔਲਾਦ ਹੈ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ। ਆਹ ਵੀ ਐਮਰਜੈਂਸੀ ਹੈ, ਦੋ ਤਾਂ ਹੁਣੇ ਹੋ ਗਈ, ਇੱਕ ਇਹ ਮੁੰਡਾ ਸਾਡਾ ਯਾਰ ਦੋਸਤ ਹੈ, ਇੱਕ ਇਹ ਤੋਂ 10 ਮਿੰਟ ਪਹਿਲਾਂ ਹੋ ਕੇ ਗਿਆ, ਉਹ ਹੀ ਨਹੀਂ ਐਡਮਿਟ ਕੀਤਾ ਵਾ ਅੱਗੇ।
ਚਲਿਏ।
ਮਾਂ ਬਾਪ ਹੁਣ ਬੱਚੇ ਇਹ ਚੋਰੀ, ਕਦੇ ਤੇਰੀ ਲੁੱਟ ਗਏ, ਕਦੇ ਕਿਸੇ ਦੀ ਲੁੱਟ ਗਏ, ਉਹ ਇਕੱਠੇ ਕਰੀ ਜਾਂਦੇ।
ਪਰ ਵਿਕਦੀ ਤਾਂ ਸ਼ਹਿਰ 'ਚ ਹੀ ਹੈ ਨਾ?
ਵਿਕਦੀ ਤਾਂ ਸਾਡੇ ਸ਼ਹਿਰ 'ਚ ਹੀ ਹੈ, ਇਹ ਕਿਹੜਾ ਬਾਹਰੋਂ ਆਉਣੀ ਹੈ। ਕਿਆ ਕਹਿ ਸਕਦੇ ਹਾਂ।